ਵਿਸ਼ਾ ਵਸਤੂ, ਕਥਾਨਕ ਤੇ ਚਰਿੱਤਰ ਚਿਤਰਨ ਪੜ੍ਹਾਂਗੇ। ਇਹ ਪਾਰਟ 1 ਹੈ। ਇਸ ਵਿੱਚ ਆਪਾਂ ਤਿੰਨ ਤੱਤ ਹੀ ਪੜ੍ਹਾਂਗੇ, ਅੱਗੇ ਦੇ ਚਾਰ ਤੱਤ ਆਪਾਂ ਅਗਲੇ ਪਾਰਟ ਵਿੱਚ ਪੜ੍ਹਾਂਗੇ। ਤੇ ਮੈਂ ਇਹਨਾਂ ਤੱਤ ਨੂੰ ਡਿਫਰੈਂਸ ਦੇ ਫਾਰਮ ਵਿੱਚ ਲਿਖ ਲਿਆ, ਜਿਸ ਨਾਲ ਤੁਹਾਨੂੰ ਲਰਨ ਕਰਨਾ ਬਹੁਤ ਈਜ਼ੀ ਹੋ ਜਾਏਗਾ। ਤੁਸੀਂ ਇਸ ਨੂੰ ਪੈਰੇ ਵਿੱਚ ਹੀ ਲਿਖਣਾ ਹੈ, ਬਟ ਤੁਹਾਡੀ ਲਰਨਿੰਗ ਈਜ਼ੀ ਹੋ ਜਾਵੇ, ਇਸ ਲਈ ਮੈਂ ਇਸ ਨੂੰ ਡਿਫਰੈਂਸ ਦੇ ਫਾਰਮ 'ਚ ਲਿਖਿਆ। ਤੇ ਕੁਝ ਪੁਆਇੰਟਸ ਇੱਦਾਂ ਦੇ ਨੇ ਜਿਨ੍ਹਾਂ ਨੂੰ ਤੁਸੀਂ ਤਿੰਨਾਂ ਵਿੱਚ ਲਿਖ ਸਕਦੇ ਹੋ, ਤਾਂ ਉਹ ਸਿਮਿਲਰ ਨੇ, ਉਹ ਤੁਸੀਂ ਲਿਖ ਸਕਦੇ ਹੋ। ਤੇ ਇਸ ਟੋਪਿਕ ਦਾ ਤੁਹਾਨੂੰ ਕੁਐਸਚਨ ਕਿੱਦਾਂ ਆਊਗਾ? ਜਿਵੇਂ ਉਹ ਤੁਹਾਨੂੰ ਪੁੱਛ ਲੈਣਗੇ ਕਿ ਨਿੱਕੀ ਕਹਾਣੀ ਦੇ ਤੱਤ ਲਿਖੋ, ਲੰਮੀ ਕਹਾਣੀ ਦੇ ਤੱਤ ਲਿਖੋ, ਤਾਂ ਤੁਸੀਂ ਉਹ ਸਾਰੇ ਤੱਤ ਜਿਹੜੇ ਲਾਈਨ ਵਾਈਜ਼ ਲਿਖ ਦੇਣੇ ਆ। ਜਿਵੇਂ ਪਹਿਲਾ ਤੱਤ ਲਿਖ ਦੇਣਾ, ਫਿਰ ਦੂਜਾ ਲਿਖ ਦੇਣਾ, ਤੀਜਾ। ਇਹ ਸਿਰਫ ਤੁਹਾਡੀ ਲਰਨਿੰਗ ਲਈ ਡਿਫਰੈਂਸ ਦੇ ਰੂਪ 'ਚ ਲਿਖੇ ਹੋਏ ਨੇ। ਤਾਂ ਹੁਣ ਆਪਾਂ ਪਹਿਲਾ ਤੱਤ ਪੜ੍ਹਾਂਗੇ, ਵਿਸ਼ਾ ਵਸਤੂ। ਨਿੱਕੀ ਕਹਾਣੀ ਦਾ ਵਿਸ਼ਾ ਵਸਤੂ। ਵਿਸ਼ਾ ਵਸਤੂ ਨਿੱਕੀ ਕਹਾਣੀ ਦਾ ਪ੍ਰਮੁੱਖ ਤੱਤ ਹੈ। ਮਨੁੱਖੀ ਜੀਵਨ ਦੀ ਹਰ ਇੱਕ ਘਟਨਾ ਤੇ ਪ੍ਰਸਥਿਤੀ ਕਹਾਣੀ ਦਾ ਵਿਸ਼ਾ ਵਸਤੂ ਬਣਨ ਦੀ ਸੰਭਾਵਨਾ ਰੱਖਦਾ ਹੈ। ਕਹਾਣੀ ਸਾਡੇ ਜੀਵਨ ਨਾਲ ਵੱਧ ਤੋਂ ਵੱਧ ਸੰਬੰਧ ਰੱਖਦੀ ਹੈ। ਇਸ ਲਈ ਕਹਾਣੀ ਵਿੱਚ ਲਗਭਗ ਹਰ ਪ੍ਰਕਾਰ ਦੇ ਵਿਸ਼ੇ ਨੂੰ ਛੋਹਿਆ ਜਾ ਸਕਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਜੀਵਨ ਦੇ ਅਰਥਹੀਣ ਚਿੰਨ੍ਹਾਂ ਦਾ ਵੀ ਵਰਣਨ ਕੀਤਾ ਜਾ ਸਕਦਾ ਹੈ। ਮਤਲਬ ਇਹੋ ਜਿਹੇ ਚਿੰਨ੍ਹਾਂ ਦਾ ਵਰਣਨ ਨਹੀਂ ਕਰਨਾ ਜਿਨ੍ਹਾਂ ਦਾ ਕੋਈ ਅਰਥ ਹੀ ਨਾ ਨਿਕਲੇ। ਕੋਈ ਅਰਥ ਵਾਲੇ ਚਿੰਨ੍ਹ ਹੀ ਆਪਾਂ ਉਹਨਾਂ ਦਾ ਵਰਣਨ ਕਰਨਾ, ਉਹਨਾਂ ਨੂੰ ਹੀ ਇੱਕ ਕਹਾਣੀ ਦਾ ਰੂਪ ਦੇ ਸਕਦੇ ਹਾਂ। ਕਹਾਣੀ ਵਿੱਚ ਰੌਚਕਤਾ ਅਤੇ ਪ੍ਰਭਾਵਸ਼ੀਲਤਾ ਦਾ ਹੋਣਾ ਜ਼ਰੂਰੀ ਹੈ ਤੇ ਇਹ ਤਾਂ ਹੀ ਸੰਭਵ ਹੈ ਜੇਕਰ ਕਹਾਣੀ ਸਾਡੇ ਰੋਜ਼ਾਨਾ ਜੀਵਨ ਦੀਆਂ ਅਜਿਹੀਆਂ ਸਥਿਤੀਆਂ ਨੂੰ ਬਿਆਨ ਕਰੇ ਜੋ ਪ੍ਰਭਾਵਸ਼ਾਲੀ ਹੋਣ। ਇਹ ਪੁਆਇੰਟ ਹੈ ਜਿਹੜਾ ਫੋਰਥ ਪੁਆਇੰਟ, ਇਹ ਤੁਸੀਂ ਲੰਮੀ ਕਹਾਣੀ ਤੇ ਮਿੰਨੀ ਕਹਾਣੀ ਵਿੱਚ ਵੀ ਲਿਖ ਸਕਦੇ ਹੋ। ਹੁਣ ਹੈ ਲੰਮੀ ਕਹਾਣੀ ਦਾ ਵਿਸ਼ਾ ਵਸਤੂ। ਵਿਸ਼ਾ ਵਸਤੂ ਦੀ ਚੋਣ ਲੇਖਕ ਲਈ ਮੁੱਢਲਾ ਕਦਮ ਹੁੰਦਾ ਹੈ। ਲੰਮੀ ਕਹਾਣੀ ਜਟਿਲ ਅਤੇ ਖੁੱਲ੍ਹੇ ਸੁਭਾਅ ਵਾਲੀ ਹੋਣ ਕਰਕੇ ਇਤਿਹਾਸ, ਮਿਥਿਹਾਸ, ਮਨੋਵਿਗਿਆਨ, ਸਮਾਜ ਵਿਗਿਆਨ ਆਦਿ ਵਿਸ਼ਿਆਂ ਨਾਲ ਭਰਪੂਰ ਹੁੰਦੀ ਹੈ। ਕਿਹੜੇ ਕਿਹੜੇ ਵਿਸ਼ਿਆਂ ਨਾਲ ਭਰਪੂਰ ਹੁੰਦੀ ਹੈ? ਇਤਿਹਾਸ, ਮਿਥਿਹਾਸ, ਮਨੋਵਿਗਿਆਨ, ਸਮਾਜ ਵਿਗਿਆਨ। ਇਸ ਦਾ ਵਿਸ਼ਾ ਵਿਸ਼ਾਲ ਹੋਣ ਕਰਕੇ ਇਸ ਵਿੱਚ ਦੂਜੇ ਸਾਹਿਤ ਰੂਪਕਾਰਾਂ ਦੀ ਵਿਧੀਆਂ ਨੂੰ ਅਪਣਾਉਣ ਦੀ ਗੁੰਜਾਇਸ਼ ਵੀ ਵਧੇਰੇ ਹੁੰਦੀ ਹੈ। ਹੁਣ ਹੈ ਮਿੰਨੀ ਕਹਾਣੀ ਦਾ ਵਿਸ਼ਾ ਵਸਤੂ। ਵਿਸ਼ਾ ਵਸਤੂ ਦੀ ਇੱਥੇ ਗੋਣ ਲਿਖਿਆ ਹੋਇਆ ਬੱਚੇ, ਇੱਥੇ ਗੋਣ ਨਹੀਂ, ਚੋਣ ਆਊਗਾ ਚੱਚੇ ਨਾਲ। ਚੋਣ ਲੇਖਕ ਲਈ ਮੁੱਢਲਾ ਕਦਮ ਹੁੰਦਾ ਹੈ। ਵਿਸ਼ਾ ਸਮਾਜਿਕ, ਆਰਥਿਕ, ਰਾਜਨੀਤਿਕ ਖੇਤਰ ਤੋਂ ਇਲਾਵਾ ਸੰਵੇਦਨਸ਼ੀਲ ਹੋਣਾ ਚਾਹੀਦਾ ਹੈ।
ਅਜੋਕੇ ਸਮੇਂ ਵਿੱਚ ਖੰਡਿਤ ਹੋ ਰਹੇ ਮਨੁੱਖਾਂ ਦੀਆਂ ਅਨੇਕਾਂ ਸਮੱਸਿਆਵਾਂ ਜਨਮ ਲੈਂਦੀਆਂ ਹਨ। ਕੀ ਹੋ ਰਹੇ? ਖੰਡਿਤ ਹੋ ਰਹੇ, ਜਿਹੜੀਆਂ ਮਿੰਨੀ ਕਹਾਣੀ ਦਾ ਵਿਸ਼ਾ ਬਣ ਸਕਦੀਆਂ ਹਨ। ਕਹਾਣੀ ਵਿੱਚ ਰੌਚਕਤਾ ਅਤੇ ਪ੍ਰਭਾਵ ਦਾ ਹੋਣਾ ਵੀ ਲਾਜ਼ਮੀ ਹੈ। ਇਹ ਉਹੀ ਪੁਆਇੰਟ ਹੈ, ਸੇਮ ਹੀ ਉਹਦੇ ਫੋਰਥ ਇਹ ਵਾਲਾ, ਇਹ ਤੁਸੀਂ ਲਿਖ ਸਕਦੇ ਹੋ ਤਿੰਨਾਂ 'ਚ। ਹੁਣ ਹੈ ਦੂਜਾ ਤੱਤ ਕਥਾਨਕ। ਕਥਾਨਕ ਨੂੰ ਪਲਾਟ ਜਾਂ ਗੋਂਦ ਵੀ ਕਹਿੰਦੇ ਹਨ। ਪਲਾਟ ਦਾ ਮਤਲਬ ਕੀ ਹੁੰਦਾ ਹੈ ਹੁਣ ਕਿ ਆਪਾਂ ਕਿਸੇ ਕਹਾਣੀ ਨੂੰ ਕਿੱਦਾਂ ਲਿਖਦੇ ਹਾਂ, ਜਿਵੇਂ ਉਹਦੇ ਸਟਾਰਟਿੰਗ 'ਤੇ ਕੀ ਹੁੰਦਾ, ਆਰੰਭ ਵਿੱਚ, ਮਿਡਲ ਵਿੱਚ, ਮੱਧ ਵਿੱਚ ਕੀ ਹੁੰਦਾ ਅਤੇ ਅੰਤ ਵਿੱਚ ਕੀ ਹੁੰਦਾ, ਜਾਂ ਇਹ ਕਿੰਨੇ ਸ਼ਬਦਾਂ ਦੀ ਹੁੰਦੀ ਹੈ। ਇਹ ਹੁੰਦਾ ਪਲਾਟ, ਕਥਾਨਕ। ਹੁਣ ਹੈ ਨਿੱਕੀ ਕਹਾਣੀ ਦਾ ਕਥਾਨਕ। ਨਿੱਕੀ ਕਹਾਣੀ ਦਾ ਕਥਾਨਕ ਸੰਖੇਪ ਅਤੇ ਸਰਲ ਹੁੰਦਾ ਹੈ। ਕਹਾਣੀ ਦੇ ਕਥਾਨਕ ਦਾ ਆਰੰਭ, ਹੁਣ ਇੱਥੇ ਦੱਸਿਆ ਆਰੰਭ ਕਿਵੇਂ ਦਾ ਹੁੰਦਾ। ਆਰੰਭ ਚਟਪਟਾ, ਨਾਟਕੀ ਅਤੇ ਖਿੱਚ ਭਰਿਆ ਹੁੰਦਾ ਹੈ। ਮੱਧ ਮਤਲਬ ਮੀਡੀਅਮ, ਮਿਡਲ ਵਿੱਚ ਉਸ ਦੀਆਂ ਹੋਰ ਪਰਤਾਂ ਉੱਗਦੀਆਂ ਅਤੇ ਹੋਰ ਵਧੇਰੇ ਪੀੜਾ ਹੁੰਦਾ ਜਾਂਦਾ ਹੈ। ਪੀੜਾ ਮਤਲਬ ਸਟਰੋਂਗ। ਅੰਤ ਵਿੱਚ ਇੱਕ ਪਲਟਾ ਆਉਂਦਾ ਹੈ, ਪਲਟਾ ਟਵਿਸਟ, ਜਿਸ ਦਾ ਪਾਠਕ ਦੇ ਮਨ ਉੱਪਰ ਅਣਕਿਆਸਿਆ ਮਤਲਬ ਅਨਐਕਸਪੈਕਟਿਡ ਅਚੰਭੇਪੂਰਨ ਪ੍ਰਭਾਵ ਪੈਂਦਾ ਹੈ, ਮਤਲਬ ਅਮੇਜ਼ਿੰਗ। ਜਿਵੇਂ ਆਪਾਂ ਕੋਈ ਮੂਵੀ ਵੇਖਦੇ ਹਾਂ, ਉਸਦੇ ਅੰਤ ਵਿੱਚ ਜਿਵੇਂ ਕੋਈ ਇੱਕ ਟਵਿਸਟ ਆ ਜਾਂਦਾ ਹੁੰਦਾ, ਉਸੇ ਤਰ੍ਹਾਂ ਇੱਕ ਕਹਾਣੀ ਦੇ ਵਿੱਚ ਇੱਕ ਅਣਕਿਆਸਿਆ ਅਚੰਭੇਪੂਰਨ ਪ੍ਰਭਾਵ ਪੈਂਦਾ ਹੈ, ਜਦੋਂ ਕੀ ਆਉਂਦਾ, ਇੱਕ ਪਲਟਾ ਆਉਂਦਾ ਹੈ। ਫਿਰ ਹੈ ਕਹਾਣੀ ਵਿੱਚ ਸਮੇਂ, ਸਥਾਨ ਅਤੇ ਪ੍ਰਭਾਵ ਦੀ ਏਕਤਾ ਮੁੱਢ ਤੋਂ ਲੈ ਕੇ ਅੰਤ ਤੱਕ ਬਣੀ ਰਹਿੰਦੀ ਹੈ। ਹੁਣ ਹੈ ਲੰਮੀ ਕਹਾਣੀ ਦਾ ਕਥਾਨਕ। ਲੰਮੀ ਕਹਾਣੀ ਦਾ ਆਕਾਰ 10,000 ਸ਼ਬਦਾਂ ਜਾਂ ਉਸ ਤੋਂ ਵੱਧ ਦਾ ਹੋਣ ਕਰਕੇ ਪ੍ਰਸਥਿਤੀਆਂ ਦੀ ਬਹੁਤਾਂਤ ਹੁੰਦੀ ਹੈ। ਇਸ ਵਿੱਚ ਜੀਵਨ ਨਾਲ ਸੰਬੰਧਿਤ ਕਿਸੇ ਪੱਖ ਨੂੰ ਵੀ ਛੋਹਿਆ ਜਾ ਸਕਦਾ ਹੈ, ਕਿਸੇ ਵੀ ਪੱਖ ਨੂੰ ਛੋਹਿਆ ਜਾ ਸਕਦਾ। ਕਹਾਣੀ ਦੇ ਕਥਾਨਕ ਵਿੱਚ ਰੌਚਕਤਾ, ਉਤਸੁਕਤਾ, ਤਣਾਅ ਅਤੇ ਸਿਖਰ ਦਾ ਹੋਣਾ ਬਹੁਤ ਜ਼ਰੂਰੀ ਹੈ। ਕੀ ਕੀ ਹੋਣਾ ਬਹੁਤ ਜ਼ਰੂਰੀ ਹੈ? ਰੌਚਕਤਾ, ਉਤਸੁਕਤਾ, ਤਣਾਅ ਅਤੇ ਸਿਖਰ। ਇਸ ਵਿੱਚ ਕੇਵਲ ਆਕਾਰ ਹੀ ਨਹੀਂ, ਸਗੋਂ ਉਸਦੇ ਬਹੁਪਰਤੀ ਪਸਾਰਾ ਮਤਲਬ ਮਲਟੀ ਲੇਅਰ ਨੂੰ ਵੀ ਸਮਝਿਆ ਗਿਆ ਹੈ। ਠੀਕ ਹੈ। ਹੁਣ ਹੈ ਮਿੰਨੀ ਕਹਾਣੀ ਦਾ ਕਥਾਨਕ। ਮਿੰਨੀ ਕਹਾਣੀ ਦੋ ਕੁ ਸਤਰਾਂ ਤੋਂ ਲੈ ਕੇ ਅੱਧੇ ਕੁ ਪੰਨੇ ਦੇ ਆਕਾਰ ਕਰਕੇ ਆਪਣੀ ਵੱਖਰਤਾ ਨੂੰ ਦਰਸਾਉਂਦੀ ਹੈ। ਵੱਖਰਤਾ ਨੂੰ ਕਿਵੇਂ ਦਰਸਾਉਂਦੀ ਹੈ? ਕਿਉਂਕਿ ਇਹ ਦੋ ਕੁ ਸਤਰਾਂ ਤੋਂ ਲੈ ਕੇ ਅੱਧੇ ਕੁ ਪੰਨੇ ਤੱਕ ਦੀ ਹੁੰਦੀ ਹੈ। ਇਸ ਵਿੱਚ ਘਟਨਾਵਾਂ ਦਾ ਵਾਪਰਨਾ ਥੋੜ੍ਹੇ ਸਮੇਂ ਲਈ ਹੁੰਦਾ, ਕਿਉਂਕਿ ਮਿੰਨੀ ਹੈ, ਥੋੜ੍ਹੇ ਸਮੇਂ ਲਈ ਹੀ ਵਾਪਰਨਾ ਹੋਊਗਾ। ਇਸ ਦਾ ਪਲਾਟ ਕਸਵਾਂ, ਪਲੋਟ ਟਵਿਸਟ ਹੁੰਦਾ ਹੈ ਅਤੇ ਵੇਗ ਤਿੱਖਾ, ਮਤਲਬ ਸਪੀਡ ਸ਼ਾਰਪ ਹੁੰਦਾ ਹੋਇਆ ਜਲਦੀ ਹੀ ਸਿਖਰ 'ਤੇ ਪਹੁੰਚ ਜਾਂਦਾ ਹੈ, ਪਹੁੰਚ ਕੇ ਸਮਾਪਤ ਹੁੰਦਾ ਹੈ। ਸਿਖਰ 'ਤੇ ਮਤਲਬ ਐਂਡਿੰਗ 'ਤੇ ਆ ਜਾਂਦਾ ਹੈ ਜਲਦੀ ਹੀ। ਪ੍ਰਭਾਵ ਦੀ ਏਕਤਾ ਨੂੰ ਕਾਇਮ ਰੱਖਣ ਲਈ ਆਕਾਰ ਦਾ ਛੋਟਾ ਹੋਣਾ ਲਾਜ਼ਮੀ ਹੈ। ਹੁਣ ਆਪਾਂ ਪੜ੍ਹਾਂਗੇ ਆਪਣਾ ਤੀਜਾ ਤੱਤ, ਚਰਿੱਤਰ ਚਿੱਤਰਨ। ਚਰਿੱਤਰ ਚਿੱਤਰਨ, ਨਿੱਕੀ ਕਹਾਣੀ ਦਾ ਚਰਿੱਤਰ ਚਿੱਤਰਨ। ਚਰਿੱਤਰ ਚਿੱਤਰਨ ਦਾ ਕਹਾਣੀ ਵਿੱਚ ਮਹੱਤਵਪੂਰਨ ਸਥਾਨ ਹੈ। ਭਾਵੇਂ ਕਹਾਣੀ ਵਿੱਚ ਘਟਨਾਵਾਂ ਦੀ ਆਪਣੀ ਵਿਸ਼ੇਸ਼ਤਾ ਹੁੰਦੀ ਹੈ, ਪਰ ਘਟਨਾਵਾਂ ਕਦੇ ਵੀ ਆਪਣੇ ਆਪ ਨਹੀਂ ਵਾਪਰ ਸਕਦੀਆਂ। ਕਹਾਣੀਕਾਰ ਘਟਨਾ ਨੂੰ ਵਿਸ਼ੇਸ਼ ਪ੍ਰਸੰਗ ਵਿੱਚ ਪੇਸ਼ ਕਰਦਾ ਹੈ ਤੇ ਅਜਿਹਾ ਪ੍ਰਸੰਗ ਦੇਣ ਲਈ ਉਹ ਪਾਤਰਾਂ ਦੀ ਸਿਰਜਣਾ ਕਰਦਾ ਹੈ। ਇਸ ਕਰਕੇ ਚਰਿੱਤਰ ਚਿੱਤਰਨ ਦੀ ਸਫਲਤਾ ਦੇ ਆਧਾਰ ਉੱਤੇ ਹੀ ਕਹਾਣੀ ਦੀ ਸਫਲਤਾ ਨਿਰਭਰ ਕਰਦੀ ਹੈ। ਹੁਣ ਇਹ ਜਿਹੜੇ ਤਿੰਨ ਪੁਆਇੰਟ ਨੇ, ਇਹ ਤੁਸੀਂ ਸੇਮ ਪੁਆਇੰਟ ਲੰਮੀ ਕਹਾਣੀ ਤੇ ਮਿੰਨੀ ਕਹਾਣੀ ਵਿੱਚ ਵੀ ਲਿਖ ਸਕਦੇ ਹੋ। ਫੋਰਥ ਤੇ ਫਿਫਥ ਪੁਆਇੰਟ ਇਹਨਾਂ ਦੇ ਡਿਫਰੈਂਟ ਨੇ, ਉਹ ਆਪਾਂ ਪੜ੍ਹਾਂਗੇ। ਥਰਡ ਪੁਆਇੰਟ ਕੀ ਸੀਗਾ ਆਪਣਾ? ਚਰਿੱਤਰ ਚਿੱਤਰਨ ਦੀ ਸਫਲਤਾ ਦੇ ਆਧਾਰ ਉੱਤੇ ਹੀ ਕਹਾਣੀ ਦੀ ਸਫਲਤਾ। ਹੁਣ ਜਿੰਨਾ ਹੀ ਆਪਣਾ ਕਿਸੇ ਕਰੈਕਟਰ ਨੂੰ ਆਪਾਂ ਸਟਰੋਂਗ ਦਿਖਾਵਾਂਗੇ, ਜਿੰਨਾ ਵਧੀਆ ਤਰੀਕੇ ਨਾਲ ਉਸਨੂੰ ਪੇਸ਼ ਕਰਾਂਗੇ, ਉਨੀ ਹੀ ਆਪਣੀ ਕਹਾਣੀ ਵਧੀਆ ਲੱਗੂਗੀ ਅਤੇ ਉਨੀ ਹੀ ਕਹਾਣੀ ਸਫਲ ਹੋਊਗੀ ਆਪਣੀ। ਹੁਣ ਆਪਾਂ ਪੜ੍ਹਦੇ ਹਾਂ ਫੋਰਥ ਪੁਆਇੰਟ ਨਿੱਕੀ ਕਹਾਣੀ ਦਾ। ਨਿੱਕੀ ਕਹਾਣੀ ਵਿੱਚ ਪਾਤਰਾਂ ਦੀ ਗਿਣਤੀ ਜ਼ਿਆਦਾ ਨਹੀਂ ਹੁੰਦੀ। ਆਪਾਂ ਨੂੰ ਪਤਾ ਹੀ ਹੈ, ਨਿੱਕੀ ਕਹਾਣੀ ਹੈ ਤਾਂ ਉਸ ਵਿੱਚ ਪਾਤਰ ਜ਼ਿਆਦਾ ਨਹੀਂ ਹੋਣਗੇ। ਕਹਾਣੀ ਦਾ ਆਕਾਰ ਛੋਟਾ ਹੋਣ ਕਰਕੇ ਉਸ ਵਿੱਚ ਘੱਟ ਪਾਤਰ ਹੀ ਸਮਾ ਸਕਦੇ ਹਨ, ਕਿਉਂਕਿ ਕਹਾਣੀ ਹੀ ਛੋਟੀ ਜਿਹੀ, ਉਹਦੇ ਵਿੱਚ ਵੱਧ ਪਾਤਰ ਕਿਵੇਂ ਆ ਜਾਣਗੇ? ਠੀਕ ਹੈ। ਹੁਣ ਹੈ ਫਿਫਥ ਪੁਆਇੰਟ। ਇਸ ਲਈ ਜ਼ਰੂਰੀ ਹੈ ਕਿ ਸਿਰਫ ਖਾਸ ਪਾਤਰਾਂ ਦੇ ਚਰਿੱਤਰ ਨੂੰ ਹੀ ਸਮੁੱਚੀਆਂ ਸੰਭਾਵਨਾਵਾਂ ਨਾਲ ਨਿਖਾਰਿਆ ਜਾਵੇ, ਤਾਂ ਜੋ ਕਹਾਣੀ ਦੇ ਨਿਸ਼ਚਿਤ ਆਕਾਰ ਵਿੱਚ ਜੀਵਨ ਦਾ ਇੱਕ ਸਜੀਵ ਬਿੰਬ, ਮਤਲਬ ਲਿਵਿੰਗ ਇਮੇਜ ਪੇਸ਼ ਕੀਤਾ ਜਾ ਸਕੇ। ਤਾਂ ਕਰਕੇ ਕਿਉਂਕਿ ਹੁਣ ਘੱਟ ਪਾਤਰ ਹੀ ਸਮਾ ਸਕਦੇ ਨੇ, ਉਹ ਕਹਿੰਦੇ ਫਿਰ ਇਸ ਲਈ ਜ਼ਰੂਰੀ ਹੈ ਸਿਰਫ ਖਾਸ ਪਾਤਰਾਂ ਨੂੰ ਹੀ ਆਪਾਂ ਸਮੁੱਚੀਆਂ ਸੰਭਾਵਨਾਵਾਂ ਨਾਲ ਨਿਖਾਰੀਏ, ਤਾਂ ਜੋ ਕਹਾਣੀ ਦੇ ਨਿਸ਼ਚਿਤ ਆਕਾਰ ਵਿੱਚ ਜੀਵਨ ਦਾ ਇੱਕ ਸਜੀਵ ਬਿੰਬ ਪੇਸ਼ ਕੀਤਾ ਜਾ ਸਕੇ। ਹੁਣ ਹੈ ਲੰਮੀ ਕਹਾਣੀ। ਲੰਮੀ ਕਹਾਣੀ ਵਿੱਚ ਪਾਤਰਾਂ ਦੀ ਗਿਣਤੀ 3-4 ਤੋਂ ਵੱਧ ਹੋ ਸਕਦੀ ਹੈ। ਠੀਕ ਹੈ। ਇਸ ਵਿੱਚ ਨਿੱਕੀ ਕਹਾਣੀ ਵਿੱਚ ਤਾਂ ਜ਼ਿਆਦਾ ਨਹੀਂ ਸੀਗੇ, ਪਰ ਲੰਮੀ ਕਹਾਣੀ ਵਿੱਚ ਕਿੰਨੇ ਹੋ ਸਕਦੇ ਨੇ? 3, 4 ਜਾਂ ਉਸ ਤੋਂ ਵੱਧ। ਪਰ ਇਹ ਕਹਾਣੀ ਸੰਚਾਰ ਦਾ ਮੁੱਖ ਤੱਤ ਹੁੰਦੇ ਹਨ। ਇਹ ਪਾਤਰ ਸਾਧਾਰਨ ਵਿਅਕਤੀ ਹੀ ਹੁੰਦੇ ਹਨ। ਕੀ ਹੁੰਦੇ ਨੇ? ਮੁੱਖ ਤੱਤ ਹੁੰਦੇ ਨੇ। ਕਿਸ ਦੇ? ਕਹਾਣੀ ਦੇ। ਠੀਕ ਹੈ। ਫਿਰ ਹੈ ਫਿਫਥ ਪੁਆਇੰਟ, ਅਜੋਕੇ ਸਮੇਂ ਵਿੱਚ ਤੰਗੀਆਂ ਤੁਰਸ਼ੀਆਂ ਮਨੋਭਾਵਨਾਵਾਂ ਨਾਲ ਜੂਝਦੇ ਪਾਤਰਾਂ ਨੂੰ ਬੜੀ ਯਥਾਰਥਕ, ਮਤਲਬ ਰੀਅਲਿਸਟਿਕ, ਅਤੇ ਮਨੋਵਿਗਿਆਨਿਕ, ਮਤਲਬ ਸਾਈਕੋਲੋਜੀਕਲ ਇਨਸਾਈਟ ਨਾਲ ਬੜੇ ਸੰਜੀਵ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਸੰਜੀਵ ਰੂਪ ਮਤਲਬ ਲਿਵਿੰਗ ਫਾਰਮ ਵਿੱਚ।
ਹੁਣ ਇੱਥੇ ਆਪਾਂ ਨੂੰ ਕੀ ਦੱਸਿਆ, ਕਿਹੜੇ ਕਿਹੜੇ ਪਾਤਰਾਂ ਨੂੰ ਸ਼ੋਅ ਕੀਤਾ ਜਾਂਦਾ? ਤੰਗੀਆਂ ਤੁਰਸ਼ੀਆਂ ਵਾਲਿਆਂ ਨੂੰ, ਮਨੋਭਾਵਨਾਵਾਂ ਨਾਲ ਜੂਝਦੇ ਪਾਤਰਾਂ ਨੂੰ ਬੜੇ ਯਥਾਰਥਕ, ਮਤਲਬ ਰੀਅਲਿਸਟਿਕ ਤਰੀਕੇ ਨਾਲ ਸ਼ੋਅ ਕੀਤਾ ਜਾਂਦਾ। ਹੁਣ ਆਪਾਂ ਦੇਖਾਂਗੇ ਮਿੰਨੀ ਕਹਾਣੀ ਵਿੱਚ ਕਿਵੇਂ ਦੇ ਹੁੰਦੇ ਨੇ। ਪਹਿਲਾਂ ਆਪਾਂ ਦੇਖਾਂਗੇ ਗਿਣਤੀ। ਕਹਾਣੀ ਵਿੱਚ ਪਾਤਰਾਂ ਦੀ ਗਿਣਤੀ ਸੀਮਤ ਹੁੰਦੀ ਹੈ। ਇਸ ਦਾ ਵੀ ਨਾਮ ਹੀ ਦੱਸਦਾ, ਮਿੰਨੀ ਹੈ ਤਾਂ ਜ਼ਿਆਦਾ ਪਾਤਰ ਇਸ 'ਚ ਵੀ ਨਹੀਂ ਆ ਸਕਦੇ, ਕਿਉਂਕਿ ਇਸ ਦਾ ਆਕਾਰ ਛੋਟਾ ਹੋਣ ਕਰਕੇ ਬਹੁਤੇ ਪਾਤਰਾਂ ਦੀ ਕੋਈ ਥਾਂ ਨਹੀਂ ਹੁੰਦੀ। ਇਸ ਦੇ ਪਾਤਰ ਸਧਾਰਨ ਵਿਅਕਤੀ ਵੀ ਹੋ ਸਕਦੇ ਹਨ। ਹੁਣ ਆਪਾਂ ਇਸ 'ਚ ਦੇਖਾਂਗੇ ਕਿਹੜੇ ਪਾਤਰਾਂ ਦੀ ਹੁੰਦੀ ਹੈ। ਅਜੋਕੇ ਸਮੇਂ ਵਿੱਚ ਸਧਾਰਨ ਜੀਵਨ ਜਿਉਂਦੇ ਲੋਕਾਂ ਦੀਆਂ। ਹੁਣ ਇਸ ਵਿੱਚ ਕਿਹੜੇ ਲੋਕਾਂ ਨੂੰ ਸ਼ੋਅ ਕੀਤਾ ਜਾਂਦਾ, ਕਿਹੜੇ ਪਾਤਰਾਂ ਨੂੰ? ਸਧਾਰਨ ਜੀਵਨ ਜਿਉਂਦੇ ਲੋਕਾਂ ਦੀਆਂ ਤੰਗੀਆਂ ਤੁਰਸ਼ੀਆਂ ਹੰਢਾਉਂਦੇ ਲੋਕਾਂ ਦਾ ਬਿਆਨ ਹੁੰਦਾ ਹੈ। ਸਧਾਰਨ ਜੀਵਨ ਜਿਉਂਦੇ, ਜਿਹੜੇ ਤੰਗੀਆਂ ਤੁਰਸ਼ੀਆਂ ਕੱਟ ਰਹੇ ਹੁੰਦੇ ਹਨ, ਉਹਨਾਂ ਦਾ ਜੀਵਨ ਬਿਆਨ ਕੀਤਾ ਜਾਂਦਾ। ਤਾਂ ਹੁਣ ਆਪਾਂ ਆਪਣੇ ਪਹਿਲੇ ਤਿੰਨ ਤੱਤ ਡਿਸਕਸ ਕਰ ਲਏ ਨੇ। ਤੁਸੀਂ ਸਕਰੀਨਸ਼ਾਟ ਲੈਣੇ ਨੇ ਤਾਂ ਲੈ ਲਓ। ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਸ਼ੋਅ ਕਰ ਰਹੀ ਹਾਂ। ਠੀਕ ਹੈ, ਤਾਂ ਹੁਣ ਜਿਹੜੇ ਅਗਲੇ ਤੱਤ ਆਪਣੇ ਰਹਿ ਗਏ, ਆਪਾਂ ਇੱਕ ਦੋ ਦਿਨਾਂ ਵਿੱਚ ਉਹ ਵੀ ਪੜਾਂਗੇ। ਤਾਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.